ਇਹ ਲੋਕਾਂ ਦੀ ਤੁਸੀਂ ਪਛਾਣ ਕਰੋ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ, ਜਿਨ੍ਹਾਂ ਨੂੰ ਤੁਸੀਂ ਕੁਰਸੀਆਂ ਤੇ ਸੌਂਪਦੇ ਹੋ, ਤੇ ਉਹ ਤੁਹਾਡੇ ਧੀਆਂ ਭੈਣਾਂ ਦੀ ਇੱਜ਼ਤ ਕਿਵੇਂ ਤਕਾਉਂਦੇ ਆ।
ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਔਰਤਾਂ ਦੇ ਬਾਰੇ ਇੰਨੀ ਉੱਚੇ ਸ਼ਬਦ ਕਹੇ ਸੀਗੇ, ਪਰ ਇੱਕ ਐਮਐਲਏ ਜਿਹਨੂੰ ਔਰਤਾਂ ਨੇ ਵੀ ਵੋਟਾਂ ਪਾ ਕੇ ਐਮਐਲਏ ਬਣਾਇਆ, ਉਹ ਇੰਨੇ ਗੰਦੇ ਸ਼ਬਦ ਵਰਤ ਰਿਹਾ।
ਕੀ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਇਹੋ ਜਿਹਾ ਸੋਚਦੇ ਹੋ? ਕੀ ਤੁਹਾਨੂੰ ਐਮਐਲਏ ਇਸ ਕਰਕੇ ਬਣਾਇਆ? ਕੀ ਤੁਹਾਨੂੰ ਹਲਕੇ ਦਾ ਇੰਚਾਰਜ ਇਸ ਕਰਕੇ ਲਾਇਆ? ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ, ਲੋਕਾਂ ਦੀ ਅਗਵਾਈ ਕਰ ਰਹੇ ਹੋ, ਤੇ ਸ਼ਬਦਾਵਲੀਆਂ ਤੁਸੀਂ ਕਿਹੜੀਆਂ ਵਰਤ ਰਹੇ ਹੋ, ਭੱਦੀਆਂ ਸ਼ਬਦੀਆਂ। ਚੰਦ ਭਾਣ ਵਾਲਾ ਮਸਲਾ ਸੀਗਾ ਜਿਹੜਾ, ਉਸ ਨੂੰ ਜਿਹੜਾ ਮਨਿੰਦਰਜੀਤ ਸਿੱਧੂ ਨੇ ਲਗਾਤਾਰ ਉਹ ਮਸਲਾ ਚੱਕਿਆ, ਉਹ ਚੀਜ਼ ਕਿਤੇ ਨਾ ਕਿਤੇ ਮੇਲ ਖਾਂਦੀ ਹੈ। ਇੱਥੋਂ ਅਮੋਲਕ ਸਿੰਘ ਹਰੀ ਵੀ ਇੱਥੋਂ ਸਾਥ ਦੇ ਰਹੇ ਹੈ, ਫੋਨਾਂ ਤੇ ਯਾਰੀਆਂ ਨਿਭਾ ਰਹੇ ਹੈ, ਤੇ ਮਨਿੰਦਰਜੀਤ ਸਿੱਧੂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਪੌਣੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਇਹ ਬਦਲਾਅ ਲੈ ਕੇ ਆਏ ਹੋ, ਇਹੋ ਜਿਹੀਆਂ ਆਵਾਜ਼ਾਂ ਚੱਕਦੇ ਹੋ, ਇਹੋ ਜਿਹੀਆਂ ਨਜ਼ਰਾਂ ਰੱਖਦੇ ਹੋ ਲੋਕਾਂ ਤੇ ਜਿਹੜਾ ਤੁਹਾਡੇ ਲਈ ਵਰਕਰੀ ਕਰਦੇ ਆ। ਤੇ ਜੇ ਕੋਈ ਇਹ ਤਾਂ ਯਾਰ ਜਿਗਰਾ ਕੀਤਾ ਮਨਿੰਦਰ ਨੇ, ਇਹ ਚੀਜ਼ ਸਾਹਮਣੇ ਲਿਆ ਕੇ ਸਰਕਾਰ ਦਾ ਚਿਹਰਾ ਨੰਗਾ ਕੀਤਾ। ਜੇ ਮਨਿੰਦਰਜੀਤ ਸਿੱਧੂ ਨੂੰ ਆਂਚ ਵੀ ਆ ਗਈ, ਤੁਸੀਂ ਗ੍ਰਿਫਤਾਰੀ ਪਾਓਗੇ, ਪੈਰਾਂ ਥੱਲੇ ਅੱਗ ਮੱਚ ਜੂਗੀ।
ਸਾਡੇ ਸਾਥੀ ਮਨਿੰਦਰਜੀਤ ਸਿੱਧੂ ਉੱਤੇ ਜੋ ਬਲਕਾਰ ਸਿੰਘ ਸਿੱਧੂ ਐਮਐਲਏ ਰਾਮਪੁਰਾ ਫੁੱਲ ਵੱਲੋਂ ਪਰਚਾ ਕਰਵਾਇਆ ਗਿਆ, ਉਸ ਦੀ ਸਖਤ ਸ਼ਬਦਾਂ ਵਿੱਚ ਹਰ ਕੋਈ ਨਿਖੇਧੀ ਕਰ ਰਿਹਾ ਤੇ ਗੱਲਬਾਤ ਕਰਦੇ ਹਾਂ ਇਸ ਮਾਮਲੇ ਬਾਰੇ ਕਿ ਇਸ ਮਾਮਲੇ ਨੂੰ ਕਿਵੇਂ ਦੇਖਦੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨੁਮਾਇੰਦੇ। ਇਹ ਬਾਈ, ਸਭ ਤੋਂ ਪਹਿਲਾਂ ਤੁਹਾਡਾ ਕੀ ਕਹਿਣਾ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ?
ਸਭ ਤੋਂ ਪਹਿਲਾਂ ਤਾਂ ਮੁਮਤਾਜ਼ ਜੀ, ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਮਨਿੰਦਰਜੀਤ ਸਿੱਧੂ ਲੋਕ ਆਵਾਜ਼, ਲੋਕਾਂ ਦੀ ਆਵਾਜ਼ ਹੈ, ਜਿਹਨੂੰ ਅੱਜ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕੋਈ ਰੇਸ਼ਮ ਸਿੰਘ ਹੈ, ਪੁੱਤਰ ਜਗਦੇਵ ਸਿੰਘ, ਇਹ ਬਲਕਾਰ ਸਿੰਘ ਸਿੱਧੂ ਦਾ ਪੀਏ ਹੈ। ਉਹਨੂੰ ਬਾਹਲਾ ਵੱਡਾ ਦੁੱਖ ਹੋਇਆ ਵੀ ਬਲਕਾਰ ਸਿੰਘ ਸਿੱਧੂ ਦੀ ਜਿਹੜੀ ਆਡੀਓ ਚਲਾਈ ਹੈ। ਫਿਰ ਬਲਕਾਰ ਸਿੰਘ ਸਿੱਧੂ ਆਪ ਖੁਦ ਜਾ ਕੇ ਦਰਜ ਕਰਾਉਂਦਾ ਮੁਕੱਦਮਾ, ਤੇ ਫਿਰ ਪੀਏ ਵੱਲੋਂ ਕਿਉਂ ਇੱਕ ਪਾਸੇ ਇਹ ਚੀਜ਼ ਦਿਖਾਈ ਜਾ ਰਹੀ ਹੈ ਵੀ ਅਸੀਂ ਟਾਰਗੇਟ ਵੀ ਨਾ ਹੋਈਏ, ਪੀਏ ਤੋਂ ਸਾਰਾ ਕੁਝ ਕਰਵਾਇਆ ਜਾ ਰਿਹਾ, ਉਹਦੇ ਮੋਢੇ ਤੇ ਰੱਖ ਕੇ ਬੰਦੂਕ ਤੇ ਆਪ ਘੋੜਾ ਨੱਪ ਰਿਹਾ ਬਲਕਾਰ ਸਿੰਘ ਸਿੱਧੂ। ਤੇ ਵੀ ਇਸ ਤਰ੍ਹਾਂ ਜਿਹੜੀ ਆਡੀਓ ਚਲਾਈ ਹੈ, ਕੀ ਉਹ ਬਲਕਾਰ ਸਿੰਘ ਸਿੱਧੂ ਦੀ ਆਵਾਜ਼ ਨਹੀਂ? ਕੀ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਇਹੋ ਜਿਹਾ ਸੋਚਦੇ ਹੋ? ਕੀ ਤੁਹਾਨੂੰ ਐਮਐਲਏ ਇਸ ਕਰਕੇ ਬਣਾਇਆ? ਕੀ ਤੁਹਾਨੂੰ ਹਲਕੇ ਦਾ ਇੰਚਾਰਜ ਇਸ ਕਰਕੇ ਲਾਇਆ? ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ, ਲੋਕਾਂ ਦੀ ਅਗਵਾਈ ਕਰ ਰਹੇ ਹੋ, ਤੇ ਸ਼ਬਦਾਵਲੀਆਂ ਤੁਸੀਂ ਕਿਹੜੀਆਂ ਵਰਤ ਰਹੇ ਹੋ, ਭੱਦੀਆਂ ਸ਼ਬਦੀਆਂ। ਜੇ ਉਹ ਚੀਜ਼ ਮਨਿੰਦਰਜੀਤ ਸਿੱਧੂ ਨੇ ਦਿਲ ਕੱਢਿਆ, ਉਹਦਾ ਜਿਗਰਾ ਕੱਢਿਆ, ਆਪਦੇ ਚੈਨਲ ਤੇ ਉਹ ਆਡੀਓ ਚਲਾਈ ਹੈ ਵੀ ਇਹ ਲੋਕਾਂ ਦੀ ਤੁਸੀਂ ਪਛਾਣ ਕਰੋ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ, ਜਿਨ੍ਹਾਂ ਨੂੰ ਤੁਸੀਂ ਕੁਰਸੀਆਂ ਤੇ ਸੌਂਪਦੇ ਹੋ, ਤੇ ਉਹ ਤੁਹਾਡੇ ਧੀਆਂ ਭੈਣਾਂ ਦੀ ਇੱਜ਼ਤ ਕਿਵੇਂ ਤਕਾਉਂਦੇ ਆ, ਤੁਹਾਡੇ ਬਾਰੇ ਕਿਵੇਂ ਖਿਲਵਾੜ ਕਰਦੇ ਆ, ਕਿਵੇਂ ਹੱਸਦੇ ਆ, ਕਿਵੇਂ ਤੁਹਾਡਾ ਮਜ਼ਾਕ ਉਡਾਉਂਦੇ ਆ।
ਉਹ ਮਨਿੰਦਰਜੀਤ ਸਿੱਧੂ ਨੇ ਜਿਗਰਾ ਕੀਤਾ ਤੇ ਉਹ ਚਲਾਇਆ ਤੇ ਅੱਜ ਉਹਨੂੰ ਖਾਮਿਆਜਾ ਇਹ ਭੁਗਤਣਾ ਪਿਆ ਹੈ। ਸਰਕਾਰ ਨੇ ਉਹਦੇ ਤੇ ਮੁਕੱਦਮਾ ਦਰਜ ਕੀਤਾ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ ਵੀ ਮਨਿੰਦਰਜੀਤ ਸਿੱਧੂ ਦੇ ਹੱਕ ਦੇ ਵਿੱਚ ਆਵਾਜ਼ ਚੱਕੋ, ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਸੀ, ਅੱਜ ਉਹਦੇ ਹੱਕ ਦੇ ਵਿੱਚ ਆਵਾਜ਼ ਚੱਕੋ। ਮਨਿੰਦਰਜੀਤ ਸਿੱਧੂ ਵੀ ਆਪਦੇ ਚੈਨਲ ਚੰਡੀਗੜ੍ਹ ਦੇ ਵਿੱਚ ਬਣਾ ਖੋਲ ਸਕਦਾ ਹੈ, ਉੱਥੇ ਦਫ਼ਤਰ ਜਿਹੜਾ ਅੱਜ ਜੈਤੋ ਮੰਡੀ ਦੇ ਵਿੱਚ ਬੈਠਾ ਹੈ, ਭੀੜੀਆਂ ਗਲੀਆਂ ਦੇ ਵਿੱਚ। ਇਹਨੂੰ ਵੀ ਆਫਰਾਂ ਆਈਆਂ ਵੀ ਆ ਜਾ ਖੋਲ ਲੈ ਚੰਡੀਗੜ੍ਹ ਦਫ਼ਤਰ, ਇਹਨੂੰ ਵੀ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਆਈਆਂ, ਇਹਨੂੰ ਵੀ ਮਰਸਡੀ ਗੱਡੀਆਂ ਦੇ ਆਫਰ ਆਏ ਆ ਵੀ ਆ ਜਾ ਲੈ ਲਾ ਸਾਥੋਂ। ਪਰ ਇਹਨੇ ਲੋਕਾਂ ਦੀ ਆਵਾਜ਼ ਚੱਕੀ ਹੈ, ਦਬਲੇ ਕੁਚਲੇ ਲੋਕਾਂ ਦੀ ਆਵਾਜ਼ ਚੱਕੀ ਹੈ, ਜਿਹੜੇ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਚੱਕੀ ਹੈ, ਛੋਟੇ ਦੁਕਾਨਦਾਰਾਂ ਦੀ ਆਵਾਜ਼ ਚੱਕੀ ਹੈ, ਛੋਟੇ ਵਪਾਰੀ ਦੀ ਆਵਾਜ਼ ਚੱਕੀ ਹੈ, ਲੋਕਾਂ ਦੀ ਆਵਾਜ਼ ਚੱਕੀ ਹੈ। ਤੇ ਮਕਸਦ ਇੱਕ ਹੈ, ਚੰਦ ਭਾਣ ਵਾਲਾ ਮਸਲਾ ਸੀਗਾ ਜਿਹੜਾ, ਉਸ ਨੂੰ ਜਿਹੜਾ ਮਨਿੰਦਰਜੀਤ ਸਿੱਧੂ ਨੇ ਲਗਾਤਾਰ ਉਹ ਮਸਲਾ ਚੱਕਿਆ, ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ, ਸਰਕਾਰ ਨੂੰ ਮੂੰਹ ਦੀ ਖਾਣੀ ਪਈ ਤੇ ਮਜ਼ਦੂਰਾਂ ਨੂੰ ਉਹ ਭਰਾਵਾਂ ਤੇ ਜਿਨ੍ਹਾਂ ਤੇ ਧੱਕਾ ਕੀਤਾ ਗਿਆ ਸੀ, ਲਾਠੀ ਚਾਰਜ ਕੀਤਾ ਗਿਆ ਸੀ, ਡਾਂਗਾਂ ਵਾਹੀਆਂ ਗਈਆਂ ਸੀ ਤੇ ਉਹਨਾਂ ਦੇ ਬਾਥਰੂਮ ਰਾਹੀਂ ਖੂਨ ਆਉਂਦਾ ਸੀਗਾ, ਤੇ ਉਹਨਾਂ ਨੂੰ ਤੁਰੰਤ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਮੂੰਹ ਦੀ ਖਾ ਕੇ ਤੇ ਉਹਨਾਂ ਨੂੰ ਰਿਹਾ ਕਰਨਾ ਪਿਆ ਤੇ ਪਰਚੇ ਰੱਦ ਕਰਨੇ ਪਏ। ਲੋਕ ਆਵਾਜ਼ ਚੈਨਲ ਨੇ ਅਹਿਮ ਭੂਮਿਕਾ ਨਿਭਾਈ ਸੀ, ਉਹ ਚੀਜ਼ ਕਿਤੇ ਨਾ ਕਿਤੇ ਮੇਲ ਖਾਂਦੀ ਹੈ। ਇੱਥੋਂ ਅਮੋਲਕ ਸਿੰਘ ਹਰੀ ਵੀ ਇੱਥੋਂ ਸਾਥ ਦੇ ਰਹੇ ਹੈ, ਫੋਨਾਂ ਤੇ ਯਾਰੀਆਂ ਨਿਭਾ ਰਹੇ ਹੈ ਤੇ ਮਨਿੰਦਰਜੀਤ ਸਿੱਧੂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਸਾਰੀਆਂ ਮਜ਼ਦੂਰ ਜਥੇਬੰਦੀਆਂ ਨੂੰ, ਜਿੰਨੇ ਮੁਲਾਜ਼ਮ ਜਥੇਬੰਦੀਆਂ ਨੇ, ਜਿੰਨੇ ਕਿਰਤੀ ਲੋਕ ਹੈ, ਵੀ ਮਨਿੰਦਰਜੀਤ ਸਿੱਧੂ ਨੇ ਕਿਸਾਨਾਂ ਦੀ ਆਵਾਜ਼ ਚੱਕੀ ਹੈ, ਮਜ਼ਦੂਰ ਜਥੇਬੰਦੀਆਂ ਦੀ ਆਵਾਜ਼ ਚੱਕੀ ਹੈ ਤੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਦੀ ਆਵਾਜ਼ ਚੱਕੀ ਹੈ। ਜਿੱਥੇ ਜਿੱਥੇ ਵੀ ਲਾਠੀ ਚਾਰਜ ਹੁੰਦਾ ਸੀ, ਜਿੱਥੇ ਧਰਨੇ ਸੀ, ਜਿੱਥੇ ਮੁਜ਼ਾਹਰੇ ਸੀ, ਲੋਕ ਆਵਾਜ਼ ਲੋਕਾਂ ਦੀ ਆਵਾਜ਼ ਚੱਕਦਾ ਸੀ। ਅੱਜ ਸੋਨੂੰ ਲੋਕ ਆਵਾਜ਼ ਤੁਹਾਡੀ ਆਵਾਜ਼ ਚੱਕਦਾ ਸੀ ਉਹਦੇ, ਅੱਜ ਲੋਕ ਆਵਾਜ਼ ਦੀ ਲੋਕਾਂ ਨੂੰ ਜ਼ਰੂਰਤ ਹੈ ਆਵਾਜ਼ ਚੱਕਣ ਦੀ। ਅੱਜ ਲੋਕ ਆਵਾਜ਼ ਨੂੰ ਲੋਕਾਂ ਦੀ ਜ਼ਰੂਰਤ ਪੈ ਰਹੀ ਹੈ ਵੀ ਆਵਾਜ਼ ਚੱਕੋ ਆ ਕੇ ਸਾਡੇ ਹੱਕ ਦੇ ਵਿੱਚ। ਤੇ ਅਸੀਂ ਤੁਰੰਤ ਸਰਕਾਰ ਨੂੰ ਆਖਦੇ ਹਾਂ ਪੈਰਾਂ ਥੱਲੇ ਅੱਗ ਮਚਾ ਦਿਆਂਗੇ। ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ, ਇਹਨਾਂ ਨੇ ਇਸ ਜਾਲ ਦੇ ਵਿੱਚ ਤਾਂ ਲਿਆਂਦਾ, ਅੱਜ ਮੁਕੱਦਮਾ ਦਰਜ ਕੀਤਾ ਵੀ ਸੰਯੁਕਤ ਕਿਸਾਨ ਮੋਰਚਾ ਚੰਡੀਗੜ੍ਹ ਵੱਲ ਕੂਚ ਕਰ ਰਿਹਾ ਚਾਰ ਤਰੀਕ ਨੂੰ, ਵੀ ਜਥੇਬੰਦੀਆਂ ਉਧਰ ਨੂੰ ਜਾ ਰਹੀਆਂ ਤੇ ਮਨਿੰਦਰਜੀਤ ਸਿੱਧੂ ਤੇ ਮੁਕੱਦਮਾ ਦਰਜ ਕਰਕੇ ਖਣੀ ਅਸੀਂ ਐਂ ਗ੍ਰਿਫਤਾਰੀ ਕਰ ਲਾਂਗੇ, ਤੇ ਵੀ ਜਥੇਬੰਦੀਆਂ ਤਾਂ ਉਧਰਲੇ ਘੋਲ ਦੇ ਵਿੱਚ ਉਲਝਣਗੇ, ਚੰਡੀਗੜ੍ਹ ਵੱਲ ਜਾ ਰਹੀਆਂ। ਇਹ ਨਾ ਭੁੱਲਿਓ, ਨਬਜ ਅਸੀਂ ਚੰਡੀਗੜ੍ਹ ਤੋਂ ਵੀ ਨੱਪ ਲਾਂਗੇ। ਜੇ ਮਨਿੰਦਰਜੀਤ ਸਿੱਧੂ ਨੂੰ ਆਂਚ ਵੀ ਆ ਗਈ, ਤੁਸੀਂ ਗ੍ਰਿਫਤਾਰੀ ਪਾਓਗੇ, ਪੈਰਾਂ ਥੱਲੇ ਅੱਗ ਮੱਚ ਜੂਗੀ। ਉੱਥੋਂ ਚੰਡੀਗੜ੍ਹ 'ਚ ਬੈਠਾ ਹੀ ਸੰਯੁਕਤ ਕਿਸਾਨ ਮੋਰਚਾ ਜਥੇਬੰਦੀਆਂ ਜੋ ਵੀ ਨਿਖੇਧੀ ਕਰਦੇ ਅਸੀਂ ਆਪਦੀ ਜਥੇਬੰਦੀ ਵੱਲੋਂ ਤੁਰੰਤ ਇਹਦੀ ਵੀ ਉੱਥੇ ਵੀ ਨਬਜ ਨੱਪੀ ਜਾ ਸਕਦੀ ਹੈ, ਕਿਉਂਕਿ ਮਨਿੰਦਰਜੀਤ ਸਿੱਧੂ ਲੋਕਾਂ ਦਾ, ਲੋਕਾਂ ਦੀ ਆਵਾਜ਼ ਚੱਕਦਾ, ਦਬਲੇ ਕੁਚਲੇ ਲੋਕਾਂ ਦੀ ਆਵਾਜ਼ ਚੱਕਦਾ ਤੇ ਕਿਸਾਨ ਜਥੇਬੰਦੀਆਂ ਦੀ ਆਵਾਜ਼ ਚੱਕਦਾ, ਮਜ਼ਦੂਰ ਜਥੇਬੰਦੀਆਂ ਦੀ ਆਵਾਜ਼ ਚੱਕਦਾ।
ਅੱਛਾ ਤੇ
ਮਨਿੰਦਰਜੀਤ ਸਿੱਧੂ ਲੋਕਾਂ ਦਾ ਹੈ, ਨਾ ਕਿ ਇਕੱਲਾ ਮਨਿੰਦਰ ਹੈ।
ਅੱਛਾ, ਤੇ ਗੱਲ ਕਰੀਏ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਸੋ ਕਿਉ ਮੰਦਾ ਆਖੇ ਜਿਤ ਜੰਮੇ ਰਾਜਾਨ, ਔਰਤਾਂ ਦੇ ਬਾਰੇ ਇੰਨੀ ਉੱਚੇ ਸ਼ਬਦ ਕਹੇ ਸੀਗੇ, ਪਰ ਇੱਕ ਐਮਐਲਏ ਜਿਹਨੂੰ ਔਰਤਾਂ ਨੇ ਵੀ ਵੋਟਾਂ ਪਾ ਕੇ ਐਮਐਲਏ ਬਣਾਇਆ, ਉਹ ਇੰਨੇ ਗੰਦੇ ਸ਼ਬਦ ਵਰਤ ਰਿਹਾ।
ਅਸੀਂ ਆਦਿਆਂ ਦੀ ਸਖਤ ਨਿਖੇਧੀ ਕਰਦੇ, ਸੁਣੇ ਨਹੀਂ ਜਾਂਦੇ।
ਅਜੇ ਤਾਂ ਤੁਸੀਂ ਆਂਹਦੇ ਤੁਹਾਡੇ ਕੋਲੇ ਇਹੋ ਜਿਹਾ ਕੁਝ ਪਿਆ ਹੈ ਵੀ ਜਿਹੜਾ ਤੁਸੀਂ ਆਪਦੇ ਚੈਨਲ ਤੇ ਲਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਉਹ 'ਚ ਕੱਟਣਾ ਪਊਗਾ ਸ਼ਬਦ, ਕਿਉਂਕਿ ਲੋਕਾਂ ਸਾਹਮਣੇ ਪੇਸ਼ ਨਹੀਂ ਕਰ ਸਕਦੇ। ਧੀਆਂ ਭੈਣਾਂ ਨੇ ਸੁਣਨਾ, ਬੱਚਿਆਂ ਨੇ ਸੁਣਨਾ, ਤੇ ਅਸੀਂ ਆਂਹਦੇ ਆ ਉਹ ਹੱਸ ਰਿਹਾ, ਮਜ਼ਾਕ ਉਡਾ ਰਿਹਾ ਇੱਕ ਧੀ ਭੈਣ ਦਾ, ਇੱਕ ਐਂ ਵੀ ਮਜ਼ਾਕ ਉਡਾਉਂਦੇ ਆ ਵੀ ਸਾਡੇ ਕੋਲੇ ਆਉਂਦੇ ਆ, ਸਾਡੇ ਕੋਲੇ ਇਹ ਚੀਜ਼ਾਂ ਵੀ ਤੁਹਾਨੂੰ ਇਸ ਕੰਮ ਨੂੰ ਲੋਕਾਂ ਨੇ ਲਿਆਂਦਾ ਆ, ਆਹ ਵਿਕਾਸ ਕਰ ਰਹੇ ਆ, ਆਹ ਬਦਲਾਅ ਲੈ ਕੇ ਆਏ ਆ, ਇਹੋ ਜਿਹਾ ਬਦਲਾਅ ਚਾਹੀਦਾ ਸੀ ਲੋਕਾਂ ਨੂੰ, ਇਹਦੀ ਤਬਦੀਲੀ ਲਿਆਂਦੀ ਹੈ। ਪੌਣੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਇਹ ਬਦਲਾਅ ਲੈ ਕੇ ਆਏ ਹੋ, ਇਹੋ ਜਿਹੀਆਂ ਆਵਾਜ਼ਾਂ ਚੱਕਦੇ ਹੋ, ਇਹੋ ਜਿਹੀਆਂ ਨਜ਼ਰਾਂ ਰੱਖਦੇ ਹੋ ਲੋਕਾਂ ਤੇ ਜਿਹੜਾ ਤੁਹਾਡੇ ਲਈ ਵਰਕਰੀ ਕਰਦੇ ਆ। ਤੇ ਜੇ ਕੋਈ ਇਹ ਤਾਂ ਯਾਰ ਜਿਗਰਾ ਕੀਤਾ ਮਨਿੰਦਰ ਨੇ, ਇਹ ਚੀਜ਼ ਸਾਹਮਣੇ ਲਿਆ ਕੇ ਸਰਕਾਰ ਦਾ ਚਿਹਰਾ ਨੰਗਾ ਕੀਤਾ। ਇੱਥੇ ਚੰਦ ਭਾਣ ਦੇ ਵਿੱਚ ਆਵਾਜ਼ ਚੱਕ ਕੇ ਸਰਕਾਰ ਦਾ, ਪ੍ਰਸ਼ਾਸਨ ਦਾ ਚਿਹਰਾ ਨੰਗਾ ਕੀਤਾ। ਜੋ ਪਹਿਲੇ ਦਿਨ ਹੋਇਆ ਮਨਿੰਦਰ ਨੇ ਉਹ ਦਿਖਾਇਆ ਤੁਹਾਡੇ ਚੈਨਲ ਨੇ, ਲੋਕ ਆਵਾਜ਼ ਨੇ। ਜੋ ਉਦੋਂ ਬਾਅਦ ਚ ਹੋਇਆ ਲੋਕ ਆਵਾਜ਼ ਨੇ ਉਹ ਵਿਖਾਇਆ, ਜੋ ਬਾਅਦ ਚ ਧਰਨੇ ਲੱਗੇ ਲੋਕ ਆਵਾਜ਼ ਨੇ ਉਹ ਵਿਖਾਇਆ। ਲੋਕ ਆਵਾਜ਼ ਨੇ ਜੋ ਲੋਕਾਂ ਦੀ ਆਵਾਜ਼ ਹੁੰਦੀ ਸੀ, ਲੋਕ ਆਵਾਜ਼ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਸੀ, ਭਾਵੇਂ ਉਹ ਕਿਸਾਨ ਜਥੇਬੰਦੀਆਂ, ਭਾਵੇਂ ਮਜ਼ਦੂਰ ਹੈ ਤੇ ਭਾਵੇਂ ਸਰਕਾਰ ਹੈ। ਤੇ ਜੇ ਲੋਕ ਆਵਾਜ਼ ਚੈਨਲ ਤਾਂ ਉਦੋਂ ਵੀ ਸੀ ਜਦੋਂ ਵੀਹ ਸੌ ਇੱਕੀ ਬਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਤੇ ਉਦੋਂ ਇਹਨਾਂ ਨੂੰ ਮਨਿੰਦਰ ਚੰਗਾ ਲੱਗਦਾ ਸੀ। ਅੱਜ ਮਨਿੰਦਰ ਭੈੜਾ ਲੱਗਣ ਲੱਗ ਗਿਆ, ਅੱਜ ਉਹਦੇ ਤੇ ਮੁਕੱਦਮੇ ਦਰਜ ਹੋਣ ਲੱਗ ਗਏ। ਕਿਉਂ? ਅੱਜ ਇਹ ਸਰਕਾਰ ਨੂੰ ਨੰਗਾ ਕਰ ਰਿਹਾ, ਅੱਜ ਇਹ ਪ੍ਰਸ਼ਾਸਨ ਨੂੰ ਸਾਹਮਣੇ ਲਿਆ ਰਿਹਾ। ਅੱਜ ਜੋ ਪੁਲਿਸ ਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿਆਂ, ਤੁਸੀਂ ਇਹਦੇ ਚੰਦ ਭਾਣ ਵਾਲਾ ਮੈਟਰ, ਇਹ ਮੈਟਰ ਤੇ ਇੱਕ ਜਿਹੜਾ ਤੁਹਾਡੇ ਚੈਨਲ ਨੇ ਆਵਾਜ਼ ਚੱਕੀ ਸੀ ਵੀ ਜਿਹੜੇ ਵੱਡੇ ਪੁਲਿਸ ਕਰਮਚਾਰੀ ਹੈ ਉਹਨਾਂ ਨੂੰ ਛੱਡਿਆ ਜਾ ਰਿਹਾ, ਜਿਹੜੇ ਛੋਟੇ ਪੁਲਿਸ ਕਰਮਚਾਰੀ ਆ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਇਹ ਚੀਜ਼ ਵੀ ਮਨਿੰਦਰ ਦੇ ਖਿਲਾਫ ਗਈ ਹੈ। ਇਹਨਾਂ ਨੇ ਭੜਾਸ ਕੱਢੀ ਹੈ, ਸਰ ਨੇ ਸਾਰਿਆਂ ਨੇ ਰਲ ਮਿਲ ਕੇ ਮਨਿੰਦਰ ਦੇ ਖਿਲਾਫ ਤੇ ਲੋਕ ਆਵਾਜ਼ ਚੈਨਲ ਦੇ ਖਿਲਾਫ ਭੜਾਸ ਕੱਢਣ ਦੀ ਕੋਸ਼ਿਸ਼ ਕੀਤੀ ਹੈ ਤੇ ਮੌਕਾ ਭਾਲਦੇ ਸੀ ਕਿਹੜੇ ਵੇਲੇ ਅਸੀਂ ਮਨਿੰਦਰ ਨੂੰ ਦਬੋਚੀਏ। ਪਰ ਮਨਿੰਦਰ ਤੇ ਇਹ ਲੋਕ ਆਵਾਜ਼, ਇਹ ਲੋਕਾਂ ਦੀ ਆਵਾਜ਼ ਹੈ, ਇਹ ਨਾ ਕਿਤੇ ਦਬੂਗੀ, ਨਾ ਇਹਨੂੰ ਦਬ ਦਬਣ ਦੇਵਾਂਗੇ ਤੇ ਨਾ ਕਿਤੇ ਦਬਿਆ। ਪੱਤਰਕਾਰੀ ਲੋਕਤੰਤਰ ਦਾ ਚੌਥਾ ਥੰਮ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਦਿੱਲੀ ਦੇ ਵਿੱਚ ਆਂਹਦੇ ਹੋ, ਕੇਜਰੀਵਾਲ ਆਂਹਦਾ ਵੀ ਗੋਦੀ ਮੀਡੀਆ, ਇਹ ਗੋਦੀ ਮੀਡੀਆ ਮੋਦੀ ਦੀਆਂ ਖਬਰਾਂ ਲਾਉਂਦਾ, ਤੇ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ? ਤੁਸੀਂ ਮੀਡੀਆ ਨੂੰ ਦਬਾ ਨਹੀਂ ਰਹੇ? ਉੱਥੇ ਤਾਂ ਤੁਸੀਂ ਗੋਦੀ ਮੀਡੀਆ ਦੱਸਦੇ ਹੋ ਵੀ ਜੇ ਕੋਈ ਚੈਨਲ ਤੁਹਾਡੀ ਆਵਾਜ਼ ਚੱਕਦਾ, ਉੱਥੇ ਹੱਕ ਸੱਚ ਦੀ ਆਵਾਜ਼ ਚੱਕਦਾ, ਜੇ ਕੋਈ ਸਰਕਾਰਾਂ ਉਹਨੂੰ ਦਬਾਉਂਦੀਆਂ, ਤੁਸੀਂ ਇਹਦੇ ਮੀਡੀਆ ਨੂੰ ਦਬਾਇਆ ਜਾਂਦਾ ਦਿੱਲੀ 'ਚ, ਤੇ ਜੇ ਕੋਈ ਉਹ ਮੀਡੀਆ ਮੋਦੀ ਤਰਫ ਹੈ ਉਹਨੂੰ ਗੋਦੀ ਮੀਡੀਆ ਦਾ ਤੁਸੀਂ ਆਪ ਹੀ ਨਿਸ਼ਾਨਾ ਦਿੰਦੇ ਰਹੇ ਹੋ। ਅੱਜ ਕੀ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਲੋਕਾਂ ਦੀ ਆਵਾਜ਼ ਚੱਕਦੇ ਆ, ਕੀ ਅੱਜ ਉਹਨਾਂ ਨੂੰ ਦਬਾਇਆ ਨਹੀਂ ਜਾ ਰਿਹਾ? ਅੱਜ ਉਹਨਾਂ ਤੇ ਪਰਚੇ ਨਹੀਂ ਦਰਜ ਕੀਤੇ ਜਾ ਰਹੇ? ਕੀ ਚੌਥਾ ਥੰਮ ਪੱਤਰਕਾਰ ਨੂੰ ਤੁਸੀਂ ਦਬਾ ਲਓਗੇ? ਕੀ ਲੋਕਾਂ ਨੂੰ ਦਬਾ ਲਓਗੇ? ਕੀ ਲੋਕਾਂ ਨੂੰ ਦਬਾ ਕੇ ਤੁਸੀਂ ਵੀਹ ਸੌ ਸਤਾਈ ਦੇ ਵਿੱਚ ਸਰਕਾਰ ਰਿਪੀਟ ਕਰ ਲਓਗੇ? ਕੀ ਐਂ ਐਮਐਲਏ ਬਣਾ ਲਓਗੇ? ਐਂ ਜਿੱਤ ਲਓਗੇ? ਐਂ ਵੋਟ ਲੋਕਾਂ ਦੇ ਦਿਲ ਜਿੱਤ ਕੇ ਐਂ ਵੋਟਾਂ ਬਟੋਰ ਲਓਗੇ? ਐਂ ਫੇਰ ਕੁਰਸੀਆਂ ਹਾਸਲ ਕਰ ਲਓਗੇ? ਇਹ ਨਹੀਂ ਹੋਣਾ, ਲੋਕ ਨਹੀਂ ਦਬਾਏ ਜਾਣੇ। ਮਨਿੰਦਰ ਲੋਕਾਂ ਦਾ, ਇਹ ਚੈਨਲ ਲੋਕਾਂ ਦੀ ਆਵਾਜ਼ ਆ, ਜਿਹੜਾ ਚੈਨਲ ਆਵਾਜ਼ ਚੱਕਦਾ।
ਜਿਹੜਾ ਜਿਹੜਾ ਪਰਚਾ ਆਵਾਜ਼ ਚੱਕਣ ਵਾਲਿਆਂ ਤੇ ਕੀਤਾ ਜਾ ਰਿਹਾ, ਕੀ ਲੱਗਦਾ ਨਹੀਂ ਕਿ ਉਹ ਪਰਚਾ ਜਿਹੜਾ ਨਸ਼ੇ ਵੇਚਦੇ ਆ ਐਮਐਲਏ ਦੇ ਬਾਰ ਦੇ ਵਿੱਚ ਕਹਿੰਦੇ ਸ਼ਰੇਆਮ ਚਿੱਟਾ ਵਿਕਦਾ, ਉੱਥੇ ਜਿਹੜੇ ਗਲਤ ਧੰਦੇ ਆ, ਸੱਟਾ ਸ਼ਰੇਆਮ ਚੱਲਦਾ ਉਹਨਾਂ ਦੇ ਹਲਕੇ ਸਾਰੇ ਦੇ ਵਿੱਚ, ਨਾਲ ਹੀ ਜਿਹੜੇ ਗੈਰ ਕਾਨੂੰਨੀ ਜਿੰਨੇ ਧੰਦੇ ਆ ਉਹ ਸਾਰਿਆਂ ਦੇ ਵਿੱਚ ਕਹਿੰਦੇ ਆ ਕਿ ਕਿਤੇ ਨਾ ਕਿਤੇ ਹਿੱਸਾ ਪੱਤੀ ਹੋ ਜਾਂਦੀ। ਲੱਗਦਾ ਨਹੀਂ ਕਿ ਉਹ ਪਰਚੇ ਉਹਨਾਂ ਉੱਤੇ ਕਰਨੇ ਚਾਹੀਦੇ?
ਇਹ ਜਿਹੜੀ ਇਹਦੀ ਲੋਕੇਸ਼ਨ ਨਹੀਂ ਇਹਨਾਂ ਨੂੰ ਆਉਂਦੀ। ਜਿਹੜਾ ਚਿੱਟਾ ਵਿਕਦਾ ਹੈ ਉਹਦੀ ਲੋਕੇਸ਼ਨ ਨਹੀਂ ਦਿਸਦੀ, ਜਿਹੜਾ ਚਿੱਟਾ ਵੇਚਣ ਵਾਲਾ ਹੈ, ਜਿਹੜਾ ਸਮਗਲਰ ਹੈ, ਜਿਹੜਾ ਵੱਡਾ ਡਾਕੂ ਹੈ, ਉਹਦੀ ਲੋਕੇਸ਼ਨ ਨਹੀਂ ਹੁੰਦੀ, ਉਹਨੂੰ ਤਾਂ ਕਹਿ ਕੇ ਬਕਾਉਂਦੇ ਆ। ਜਿਹੜਾ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ ਉਹਦੀ ਲੋਕੇਸ਼ਨ ਨਹੀਂ ਆਉਂਦੀ, ਉਹਨੂੰ ਬਕਾਉਂਦੇ ਆ। ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਇਸ ਚੈਨਲ ਤੇ ਵੀ ਬੋਲਿਆ ਸੀ ਵੀ ਕਿਸਾਨਾਂ ਤੇ ਕੀ ਹੋਇਆ, ਪਰਾਲੀ ਨੂੰ ਅੱਗ ਲਾ ਤੇ ਪਰਚੇ ਦਰਜ ਕਰਤੇ, ਉਹਨਾਂ ਨੂੰ ਨੋਟਿਸ ਕੱਢਤੇ, ਉਹਨਾਂ ਦੇ ਜੁਰਮਾਨਿਆਂ ਦੇ ਨੋਟਿਸ ਕੱਢਤੇ ਵੀ ਜੁਰਮਾਨੇ ਭਰ ਕੇ ਜਾਓ। ਜੇ ਕਿਸਾਨ ਦੀ ਪਰਾਲੀ ਨੂੰ ਕਣਕ ਨੂੰ ਅੱਗ ਲੱਗ ਜਾਂਦੀ ਹੈ, ਉਹਦਾ ਧੂੰਆਂ ਇਹਨਾਂ ਦੇ ਐਸਡੀਐਮ ਦੇ ਦਫ਼ਤਰ ਤੱਕ ਨਹੀਂ ਜਾਂਦਾ, ਉਹ ਨਜ਼ਰ ਨਹੀਂ ਆਉਂਦਾ। ਜਿਹੜਾ ਇਹਨਾਂ ਨੂੰ ਸਰਕਾਰ ਦਾ ਚਿਹਰਾ ਨੰਗਾ ਕਰਦਾ, ਇਹਨਾਂ ਨੇ ਕੁਰਸੀ ਨੇ ਕੁਰਸੀ ਤੇ ਬੈਠੇ ਇੰਨੇ ਅੰਨੇ ਹੋ ਗਏ ਆ, ਇਹ ਇੰਨਾ ਨਸ਼ਾ ਹੋ ਗਿਆ ਕੁਰਸੀ ਦਾ, ਇਹਨਾਂ ਨੂੰ ਐਂ ਲੱਗਦਾ ਵੀ ਅਸੀਂ ਤਾਂ ਕਿਤੇ ਕਿਤੇ ਜਾਣਾ ਹੀ ਨਹੀਂ, ਵੀ ਸਾਰਾ ਪੰਜਾਬ ਹੀ ਸਾਡੇ ਹੱਥ 'ਚ ਆ ਗਿਆ। ਓਏ ਇੱਥੇ ਤਾਂ ਵੱਡੇ ਵੱਡੇ ਸਿਕੰਦਰ ਬਾਦਸ਼ਾਹ ਚਲੇ ਗਏ, ਇੱਥੇ ਤਾਂ ਵੱਡੇ ਵੱਡੇ ਰਜਵਾੜੇ ਚਲੇ ਗਏ, ਉਹਨਾਂ ਦਾ ਕਿਤੇ ਨਾਂ ਹੀ ਨਹੀਂ ਰਿਹਾ। ਭਗਵੰਤ ਮਾਨ ਸਿਆਂ ਤੇਰੇ ਪੌਣੇ ਦੋ ਸਾਲ ਰਹਿ ਗਏ ਤੇ ਸੋਨੂੰ ਤਾਂ ਦੋ ਵੀ ਨਹੀਂ ਮਿਲਦੀਆਂ ਦੀਦੀਆਂ। ਸੋਨੂੰ ਤਾਂ ਤੂੰ ਅੱਜ ਤਾਂ ਚੁਰਾਨਵੇਂ ਹੈ ਨਾ, ਪਚਾਨਵੇਂ, ਸੋਨੂੰ ਤਾਂ ਪਚਾਨਵੇਂ ਚੋਂ ਮੈਨੂੰ ਲੱਗਦਾ ਦੋ ਵੀ ਨਹੀਂ ਮਿਲਣੀਆਂ ਜਿਹੜੇ ਹਾਲਾਤਾਂ ਤੇ ਤੁਸੀਂ ਉਤਰੇ ਆਏ ਹੋ। ਆਹ ਮਨਿੰਦਰਜੀਤ ਸਿੱਧੂ ਦੇ ਮਸਲੇ 'ਚ ਸੋਨੂੰ ਮੂੰਹ ਦੀ ਖਾਣੀ ਪੈਣੀ ਹੈ। ਪੰਜਾਬ ਦੇ ਲੋਕੋ, ਮਨਿੰਦਰ ਦੇ ਹੱਕ 'ਚ ਜਿੱਥੇ ਵੀ ਤੁਸੀਂ ਬੈਠੇ ਹੋ, ਵਿਦੇਸ਼ਾਂ 'ਚ ਬੈਠੇ ਹੋ, ਕਿਉਂਕਿ ਮਨਿੰਦਰਜੀਤ ਸਿੱਧੂ ਆਪਦੀਆਂ ਇੱਕ ਆਮ ਘਰ ਦੇ ਵਿੱਚੋਂ ਉੱਠ ਕੇ, ਕੋਈ ਉਹਦੇ ਕੋਲੇ ਵੱਡੀ ਜਾਇਦਾਦ ਨਹੀਂ, ਵੱਡੀ ਪ੍ਰਾਪਰਟੀ ਨਹੀਂ, ਉਹ ਵੀ ਚੰਡੀਗੜ੍ਹ ਦੇ ਵਿੱਚ ਆਪਦੇ ਦਫ਼ਤਰ ਖੋਲ੍ਹ ਕੇ, ਤੁਸੀਂ ਵੀ ਉੱਥੇ ਵੱਡੀਆਂ ਮਰਸਡੀਆਂ ਗੱਡੀਆਂ ਤੇ ਘੁੰਮ ਸਕਦੇ ਸੀ, ਸਾਨੂੰ ਤਾਂ ਨਾਮ ਹੀ ਨਹੀਂ ਆਉਂਦੇ ਇਹੋ ਜਿਹੀਆਂ ਗੱਡੀਆਂ ਦੇ ਭਰਾਵਾ ਜਿਹੜੇ ਇਹਨਾਂ ਕੋਲੇ ਆ। ਠੀਕ ਆ, ਅਸੀਂ ਤਾਂ ਆਮ ਘਰਾਂ ਦੇ ਮੁੰਡੇ ਆ, ਤੇ ਉਹੋ ਜਿਹੀਆਂ ਗੱਡੀਆਂ ਦੇ ਤੁਸੀਂ ਵੀ ਲੈ ਸਕਦੇ, ਤੁਸੀਂ ਵੀ ਕਰੋੜਾਂ ਰੁਪਈਆਂ ਦੇ ਆਫਰ ਲੈ ਸਕਦੇ, ਤੁਸੀਂ ਵੀ ਇਸ਼ਤਿਹਾਰ ਲੈ ਸਕਦੇ ਸੀ, ਪਰ ਤੁਸੀਂ ਲੋਕਾਂ ਦੀ ਗੱਲ ਕੀਤੀ ਹੈ। ਅੱਜ ਮੈਂ ਆਦਾ ਲੋਕਾਂ ਨੂੰ ਮੈਦਾਨ ਦੇ ਵਿੱਚ ਤੁਹਾਡੇ ਖਾਤਰ ਹਰਾ ਨਾਰਾ ਮਾਰਨਾ ਚਾਹੀਦਾ ਤੇ ਜੋ ਵੀ ਪ੍ਰੋਗਰਾਮ ਦਿਓਗੇ ਉਹਨਾਂ ਦੇ ਵਿੱਚ ਜ਼ਰੂਰ ਸ਼ਮੂਲੀਅਤ ਕਰਨੀ ਚਾਹੀਦੀ ਹੈ ਤੇ ਮੂੰਹ ਦੀ ਖਾਣੀ ਪਊਗੀ ਸਰਕਾਰ ਨੂੰ।
ਜੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।